ਰੈਸਲਰ Vinesh Phogat ਨੂੰ ਮੈਡਲ ਦੇਣ ਦੇ ਉੱਤੇ ਅੱਜ ਸੀਏਐਸ ਯਾਨੀ ਕਿ Court of Arbitration for Sports court ਫੈਸਲਾ ਸੁਣਾਏਗੀ। ਭਾਰਤੀ ਸਮੇਂ ਮੁਤਾਬਿਕ ਰਾਤ ਸਾਢੇ ਨੌ ਵਜੇ ਫੈਸਲਾ ਸੁਣਾਇਆ ਜਾ ਸਕਦਾ ਹੈ। ਆਈਓਏ ਦੇ ਵੱਲੋਂ Vinesh Phogat ਨੂੰ ਜੁਆਇੰਟ ਸਿਲਵਰ ਮੈਡਲ ਦੇਣ ਦੀ ਮੰਗ ਕੀਤੀ ਗਈ ਹੈ। ਪੰਜਾਹ ਕਿਲੋਗ੍ਰਾਮ ਕੈਟਾਗਰੀ ਦੇ ਵਿੱਚ ਭਾਰ ਸੌ ਗ੍ਰਾਮ ਵੱਧ ਹੋਣ ਕਾਰਨ Vinesh Phogat ਫਾਈਨਲ ਨਹੀਂ ਖੇਲ ਸਕੇ ਸਨ ਤੇ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ ਸੀ। ਪੰਜਾਬ ਪੁਲਿਸ ਨੇ ਕੌਮਾਂਤਰੀ ਡਰੱਗ ਤਸਕਰ ਸਿਮਰਨਜੋਤ ਸਿੰਘ ਸੰਧੂ ਨੂੰ ਗ੍ਰਿਫਤਾਰ ਕੀਤਾ ਹੈ। ਪ੍ਰੈਸ ਕਾਨਫਰੰਸ ਕਰਕੇ ਇਸ ਬਾਬਤ ਜਾਣਕਾਰੀ ਸਾਂਝੀ ਕੀਤੀ। ਜਰਮਨੀ ਦੀ ਵੀ ਜੇਲ੍ਹ ਦੇ ਵਿੱਚ ਰਹਿ ਚੁੱਕੇ ਸਿਮਰਨਜੋਤ ਸਿੰਘ। ਦਰਅਸਲ ਮੋਗਾ ਪੁਲਿਸ ਨੇ ਕੇਂਦਰੀ ਏਜੰਸੀਆਂ ਦੇ ਨਾਲ ਮਿਲ ਕੇ ਸਿਮਰਨਜੋਤ ਨੂੰ ਚਾਰ ਸੌ ਸਤਾਸੀ ਕਿਲੋ ਕੋਕੀਨ ਦੇ ਨਾਲ ਕਾਬੂ ਕੀਤਾ ਹੈ। ਜਾਣਕਾਰੀ ਦਿੰਦੇ ਹੋਏ ਆਈਜੀ ਨੇ ਕਿਹਾ ਕਿ ਇਸ ਨੂੰ ਜਰਮਨੀ ਵੀ ਲੈ ਕੇ ਜਾਵਾਂਗੇ। ਐਸਟੀਐਫ ਮੋਹਾਲੀ ਨੇ ਫਾਜ਼ਿਲਕਾ ਦੇ ਡਰੱਗ ਇੰਸਪੈਕਟਰ ਸ਼ੀਸ਼ਨ ਮਿੱਤਲ ਤੇ ਡਰੱਗ ਕੇਸ ਦੇ ਵਿੱਚ ਮਾਮਲਾ ਦਰਜ ਕਰ ਲਿਆ ਤੇ ਪੁੱਛਗਿੱਛ ਦੇ ਲਈ ਮੋਹਾਲੀ ਦਫ਼ਤਰ ਦੇ ਵਿੱਚ ਬਾਰਾਂ ਅਗਸਤ ਨੂੰ ਤਲਬ ਕੀਤਾ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਡਰੱਗ ਇੰਸਪੈਕਟਰ ਸ਼ੀਸ਼ਨ ਦਾ ਡਰੱਗ ਸਮਗਲਰਾਂ ਦੇ ਨਾਲ ਲਿੰਕ ਹੈ। ਨਸ਼ੇ ਦੇ ਪੈਸੇ ਦੇ ਨਾਲ ਕਈ ਥਾਵਾਂ ਦੇ ਉੱਤੇ ਪ੍ਰਾਪਰਟੀ ਬਣਾਈ ਹੋਈ ਹੈ। ਦੱਸ ਦਈਏ ਕਿ ਦੋ ਦਿਨ ਪਹਿਲਾਂ ਸ਼ੀਸ਼ਨ ਮਿੱਤਲ ਦੇ ਟਿਕਾਣਿਆਂ ਦੇ ਉੱਤੇ ਰੇਡ ਹੋਈ ਸੀ। ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਵੀ ਕਈ ਥਾਵਾਂ ਤੇ ਛਾਪੇ ਮਾਰੇ ਗਏ ਸਨ। ਬ੍ਰਾਜ਼ੀਲ ਦੇ ਵਿਨ ਹੋਡੇਓ ਵਿਨਹੇਡੋ ਸ਼ਹਿਰ ਦੇ ਵਿੱਚ ਬਾਹਠ ਲੋਕਾਂ ਨੂੰ ਲੈ ਕੇ ਜਾ ਰਿਹਾ ਜਹਾਜ਼ ਹਾਦਸੇ ਦਾ ਸ਼ਿਕਾਰ ਹੋ ਗਿਆ। ਜਹਾਜ਼ ਸੰਘਣੀ ਆਬਾਦੀ ਵਾਲੇ ਇਲਾਕੇ ਦੇ ਵਿੱਚ ਡਿੱਗਿਆ। ਫਲਾਈਟ ਦੇ ਵਿੱਚ ਸਵਾਰ ਸਤਵੰਜਾ ਯਾਤਰੀ ਤੇ ਚਾਰ ਕਰੂ ਮੈਂਬਰਾਂ ਦੀ ਮੌਤ ਹੋ ਗਈ। ਕ੍ਰੈਸ਼ ਤੋਂ ਡੇਢ ਮਿੰਟ ਪਹਿਲਾਂ ਪਲੇਨ ਨੇ ਉਚਾਈ ਤੇ ਜਾਣਾ ਛੱਡ ਦਿੱਤਾ ਸੀ। ਜਹਾਜ਼ ਦਸ ਸੈਕਿੰਡ ਦੇ ਵਿੱਚ ਤਕਰੀਬਨ ਢਾਈ ਸੌ ਫੁੱਟ ਨੀਚੇ ਡਿੱਗਿਆ। ਅੱਗ ਲੱਗੀ ਤੇ ਫਿਰ ਲੋਕਾਂ ਦੀ ਮੌਤ ਹੋ ਗਈ। ਸਿਰਸਾ ਦੇ ਡੇਰਾ ਜਗਮਾਲ ਵਾਲੀ ਨੂੰ ਨਵਾਂ ਮੁਖੀ ਮਿਲ ਗਿਆ। ਵਿਵਾਦ ਦੇ ਵਿਚਾਲੇ ਮਹਾਤਮਾ ਵਰਿੰਦਰ ਸਿੰਘ ਨੇ ਗੱਦੀ ਸੰਭਾਲ ਲਈ। ਸੰਤ ਬਹਾਦਰ ਚੰਦ ਨੇ ਵਰਿੰਦਰ ਨੂੰ ਆਪਣਾ ਉਮੀਦਵਾਰ ਗੱਦੀ ਨਸ਼ੀਨ ਐਲਾਨਿਆ ਸੀ। ਗੱਦੀ ਸਾਂਭਣ ਮੌਕੇ ਸੰਤ ਬਹਾਦਰ ਚੰਦ ਦਾ ਪਰਿਵਾਰ ਵੀ ਮੌਜੂਦ ਰਿਹਾ। ਗੱਦੀ ਤੇ ਬੈਠਦਿਆਂ ਹੀ ਮਹਾਤਮਾ ਵਰਿੰਦਰ ਨੇ ਕਿਹਾ ਕਿ ਸੰਗਤ ਹੀ ਡੇਰੇ ਦੀ ਤਾਕਤ ਹੈ। ਡੇਰੇ ਦੇ ਵਿੱਚ ਪਹਿਲਾਂ ਵਾਂਗ ਸੇਵਾ ਤੇ ਸਿਮਰਨ ਜਾਰੀ ਰਹੇਗੀ। ਤਿਹਾੜ ਜੇਲ੍ਹ ਤੋਂ ਬਾਹਰ ਆਏ ਮਨੀਸ਼ ਸਿਸੋਦੀਆ ਨੇ ਪਤਨੀ ਦੇ ਨਾਲ ਚਾਹ ਪੀਂਦੇ ਹੋਏ ਇੱਕ ਤਸਵੀਰ ਐਕਸ ਦੇ ਉੱਤੇ ਪੋਸਟ ਲਿਖੀ। ਸਿਸੋਦੀਆ ਨੇ ਲਿਖਿਆ, ਸਤਾਰਾਂ ਮਹੀਨੇ ਬਾਅਦ ਆਜ਼ਾਦੀ ਦੀ ਸਵੇਰ ਦੀ ਪਹਿਲੀ ਚਾਹ। ਕੱਲ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲਣ ਤੋਂ ਬਾਅਦ ਸਿਸੋਦੀਆ ਤਿਹਾੜ ਜੇਲ੍ਹ ਤੋਂ ਬਾਹਰ ਆਏ ਸਨ। ਸਿਸੋਦੀਆ ਨੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਉਹਨਾਂ ਨੂੰ ਜੇਲ੍ਹ 'ਚ ਬੰਦ ਕਰਕੇ ਵੀ ਉਹਨਾਂ ਦੀ ਐਨਰਜੀ ਘੱਟ ਨਹੀਂ ਕਰ ਪਾਏ। ਫਿਲੌਰ ਫਾਜ਼ਿਲਕਾ ਦੇ ਪਿੰਡ ਜੋੜਕੀ ਦੇ ਵਿੱਚ ਮਿੱਟੀ ਦੇ ਟਿੱਪਰਾਂ ਨੂੰ ਲੈ ਕੇ ਵਿਵਾਦ ਪੈਦਾ ਹੋ ਗਿਆ। ਦੋ ਪਿੰਡਾਂ ਦੇ ਲੋਕਾਂ ਨੇ ਸੜਕ ਤੇ ਧਰਨਾ ਲਗਾ ਕੇ ਟਿੱਪਰਾਂ ਦੇ ਖਿਲਾਫ ਪ੍ਰਦਰਸ਼ਨ ਕੀਤਾ ਤੇ ਪੁਲਿਸ ਦੇ ਨਾਲ ਬਹਿਸਬਾਜ਼ੀ ਹੋ ਗਈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਮਿੱਟੀ ਦੇ ਭਰੇ ਟਿੱਪਰ ਹਾਈਵੇ ਦੇ ਉੱਤੇ ਨਾ ਜਾ ਕੇ ਪਿੰਡਾਂ ਦੀਆਂ ਲਿੰਕ ਸੜਕਾਂ ਤੋਂ ਰੋਜ਼ਾਨਾ ਵੱਡੀ ਗਿਣਤੀ 'ਚ ਲੰਘਦੇ ਨੇ, ਜਿਸ ਕਾਰਨ ਹਾਦਸਿਆਂ ਦਾ ਖਤਰਾ ਪਿੰਡ ਦੇ ਵਿੱਚ ਬਣਿਆ ਰਹਿੰਦਾ ਹੈ। ਉਧਰ ਅੰਮ੍ਰਿਤਸਰ ਦੇ ਵਿੱਚ ਕਸਬਾ ਸ਼੍ਰੀ ਹਰਗੋਬਿੰਦਪੁਰ ਵਿੱਚ ਸਵੇਰ ਦੇ ਸਮੇਂ ਵੱਡੀ ਵਾਰਦਾਤ ਵਾਪਰੀ। ਸੈਰ ਕਰਦੇ ਹੋਏ ਇੱਕ ਵਿਅਕਤੀ ਬਿੱਟੂ ਲੁੱਬਾ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਮੋਟਰਸਾਈਕਲ ਸਵਾਰ ਅਣਪਛਾਤਿਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਸ਼ਖਸ ਦਾ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਗੋਲੀਆਂ ਦੁਕਾਨ ਦੇ ਸ਼ਟਰ ਦੇ ਉੱਤੇ ਲੱਗੀਆਂ। ਘਟਨਾ ਦੀ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸ਼ਖਸ ਭੱਜ ਕੇ ਆਪਣੀ ਜਾਨ ਬਚਾਉਂਦਾ ਹੋਇਆ ਨਜ਼ਰ ਆਇਆ। ਉਧਰ ਸੰਗਰੂਰ ਦੇ ਖਡਿਆਲ ਪਿੰਡ ਦੇ ਵਿੱਚ ਫੌਜੀ ਜਵਾਨ ਹੌਲਦਾਰ ਦੀ ਸਿੱਕਿਮ ਦੇ ਵਿੱਚ ਡਿਊਟੀ ਦੌਰਾਨ ਮੌਤ ਹੋ ਗਈ। ਦੋ ਦਿਨ ਪਹਿਲਾਂ ਹੀ ਛੁੱਟੀ ਕੱਟ ਕੇ ਘਰੋਂ ਵਾਪਸ ਗਿਆ ਸੀ ਜਵਾਨ। ਮ੍ਰਿਤਕ ਗੁਰਵੀਰ ਸਿੰਘ ਉੱਨੀ ਪੰਜਾਬ ਰੈਜੀਮੈਂਟ ਦੇ ਵਿੱਚ ਤੈਨਾਤ ਸੀ। ਦਰਅਸਲ ਡਿਊਟੀ ਦੌਰਾਨ ਅਚਾਨਕ ਸਿਹਤ ਵਿਗੜਨ ਤੇ ਮ੍ਰਿਤਕ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ, ਪਰ ਉਸ ਨੂੰ ਬਚਾਇਆ ਨਹੀਂ ਜਾ ਸਕਿਆ। ਸਾਰੇ ਪਿੰਡ ਦੇ ਵਿੱਚ ਸੋਗ ਦਾ ਮਾਹੌਲ ਹੈ। ਉਧਰ ਕਪੂਰਥਲਾ ਦੇ ਪਿੰਡ ਪੱਡਾ ਬੇਟ ਦੀ ਇੱਕ ਮਾਂ ਇਹਨਾਂ ਦਿਨੀ ਬੇਵਸ ਤੇ ਪਰੇਸ਼ਾਨ ਹੈ। ਵਜ੍ਹਾ ਹੈ ਉਸਦੇ ਬੇਟੇ ਦੀ ਗੁੰਮਸ਼ੁਦਗੀ। ਪੀੜਤ ਮਾਂ ਖੁਦ ਰੋ ਰੋ ਕੇ ਪਿੰਡਾਂ ਦੇ ਵਿੱਚ ਗੁੰਮਸ਼ੁਦਗੀ ਦੇ ਪੋਸਟਰ ਲਗਾ ਰਹੀ ਹੈ। ਉਸ ਦਾ ਕਹਿਣਾ ਕਿ ਉਸ ਦਾ ਬੇਟਾ ਕੁਝ ਹੱਦ ਤੱਕ ਦਿਮਾਗੀ ਤੌਰ ਤੇ ਪਰੇਸ਼ਾਨ ਹੈ, ਜਿਸ ਕਾਰਨ ਉਹ ਬਿਨਾਂ ਕੁਝ ਦੱਸੇ ਘਰ ਤੋਂ ਚਲਾ ਗਿਆ, ਵਾਪਸ ਨਹੀਂ ਆਇਆ। ਲੋਕਾਂ ਨੂੰ ਮਦਦ ਦੀ ਅਪੀਲ ਮਾਂ ਕਰ ਰਹੀ। ਬਠਿੰਡਾ ਦੇ ਵਿੱਚ ਭਿਆਨਕ ਸੜਕ ਹਾਦਸਾ ਵਾਪਰਿਆ। ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਦੇ ਉੱਤੇ ਨਿਰਮਾਣ ਦੇ ਕੰਮ ਦੇ ਚੱਲਦੇ ਤੇਲ ਦਾ ਟੈਂਕਰ ਤੇ ਕਾਰ ਦੀ ਟੱਕਰ ਹੋ ਗਈ। ਹਾਦਸੇ ਦੇ ਵਿੱਚ ਇੱਕ ਕਾਰ ਸਵਾਰ ਦੀ ਮੌਕੇ ਤੇ ਮੌਤ ਹੋ ਗਈ ਤੇ ਇੱਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ। ਹਾਦਸੇ ਤੋਂ ਬਾਅਦ ਦਿਲ ਝੰਜੋੜਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ। ਕਾਰ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਨੁਕਸਾਨਿਆ ਗਿਆ। ਹਾਦਸੇ ਤੋਂ ਬਾਅਦ ਐਸਐਸਐਫ ਦੀ ਟੀਮ ਮੌਕੇ ਤੇ ਪਹੁੰਚੀ ਤੇ ਜ਼ਖਮੀ ਨੂੰ ਇਲਾਜ ਦੇ ਲਈ ਹਸਪਤਾਲ ਪਹੁੰਚਾਇਆ। ਉਧਰ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਇੱਕ ਨੌਜਵਾਨ ਨੂੰ ਸੌ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਹੈ। ਪੁਲਿਸ ਨੇ ਨਾਕੇਬੰਦੀ ਦੌਰਾਨ ਸ਼ੱਕੀ ਵਿਅਕਤੀ ਨੂੰ ਦੇਖਿਆ ਤੇ ਤਲਾਸ਼ੀ ਲਈ ਤਾਂ ਨਸ਼ਾ ਬਰਾਮਦ ਹੋਇਆ। ਨੌਜਵਾਨ ਦੀ ਪਛਾਣ ਨਰੇਸ਼ ਵਾਸੀ ਪਿੰਡ ਰੋਡ ਬਾਰਦਾਨਾ ਬਾਜ਼ਾਰ ਜਲੰਧਰ ਦੇ ਵਜੋਂ ਹੋਈ ਹੈ। ਮੁਲਜ਼ਮ ਤੋਂ ਪੁੱਛਗਿੱਛ ਦੇ ਵਿੱਚ ਸੌਰਵ ਕੁਮਾਰ ਨਾਮ ਦੇ ਸ਼ਖਸ ਦਾ ਨਾਮ ਵੀ ਸਾਹਮਣੇ ਆਇਆ। ਉਧਰ ਸਮਾਣਾ ਦੇ ਕੁਲਾਰਾ ਮੋੜ ਦੇ ਉੱਤੇ ਚੋਰਾਂ ਨੇ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਤੇ ਰਾਤ ਦੇ ਹਨੇਰੇ ਦੇ ਵਿੱਚ ਸੰਨ ਲਗਾ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਮੋਬਾਈਲ ਦੀ ਦੁਕਾਨ ਚੋਰਾਂ ਨੇ ਚੌਥੀ ਵਾਰ ਲੁੱਟੀ ਹੈ ਤੇ ਪੰਜਾਹ ਹਜ਼ਾਰ ਰੁਪਏ ਦਾ ਸਮਾਨ ਉਹ ਤੇ ਨਕਦੀ ਲੈ ਗਏ। ਇਸ ਤੋਂ ਇਲਾਵਾ ਦੁੱਧ ਦੀ ਡਾਇਰੀ ਅਤੇ ਮੈਡੀਕਲ ਸਟੋਰ ਦੇ ਵਿੱਚ ਵੀ ਚੋਰਾਂ ਨੇ ਚੋਰੀ ਕੀਤੀ। ਦੁਕਾਨਦਾਰਾਂ ਨੇ ਪੁਲਿਸ ਤੋਂ ਜਾਨ ਮਾਲ ਦੀ ਸੁਰੱਖਿਆ ਦੀ ਮੰਗ ਕੀਤੀ। ਉਧਰ ਜਲੰਧਰ ਦੇ ਅਟਾਰੀ ਬਾਜ਼ਾਰ ਦੇ ਵਿੱਚ ਚੋਰ ਨੇ ਦੁਕਾਨ ਦੇ ਤਾਲੇ ਤੋੜ ਕੇ ਲੱਖਾਂ ਦੀ ਚੋਰੀ ਕੀਤੀ। ਚੋਰ ਨੇ ਗਣਪਤੀ ਜੁਐਲਰੀ ਪੁਆਇੰਟ ਨੂੰ ਨਿਸ਼ਾਨਾ ਬਣਾਇਆ। ਦੁਕਾਨ ਮਾਲਕ ਨੇ ਦੱਸਿਆ ਕਿ ਤੜਕੇ ਚਾਰ ਵਜੇ ਦੇ ਕਰੀਬ ਚੋਰ ਨੇ ਤਾਲੇ ਤੋੜੇ ਤੇ ਨਕਦੀ ਤੇ ਹੋਰ ਸਮਾਨ ਲੈ ਕੇ ਫਰਾਰ ਹੋ ਗਏ। ਇਹ ਨੁਕਸਾਨ ਲੱਖਾਂ ਦਾ ਦੱਸਿਆ ਜਾ ਰਿਹਾ। ਦੁਕਾਨ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦਾ ਚੋਰਾਂ ਨੇ ਮੂੰਹ ਮੋੜ ਦਿੱਤਾ ਤਾਂ ਉਸ ਦਾ ਚਿਹਰਾ ਕੈਦ ਨਾ ਹੋ ਸਕਿਆ, ਪਰ ਨਕਾਬਪੋਸ਼ ਕੈਮਰੇ 'ਚ ਕੈਦ ਜ਼ਰੂਰ ਹੋਇਆ। ਉਧਰ ਫਰੀਦਕੋਟ ਮੈਡੀਕਲ ਕਮਿਸ਼ਨ ਦੇ ਵੱਲੋਂ ਐਮਬੀਬੀਐਸ ਦੀਆਂ ਐਨਆਰਆਈ ਸੀਟਾਂ ਭਰਨ ਸੰਬੰਧਿਤ ਪੰਜਾਬ ਸਰਕਾਰ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਜਲਦੀ ਇਸ ਸੰਬੰਧੀ ਇੱਕ ਆਖਰੀ ਫੈਸਲਾ ਲਿਆ ਜਾਵੇਗਾ। ਦਰਅਸਲ ਨੈਸ਼ਨਲ ਮੈਡੀਕਲ ਕਮਿਸ਼ਨ ਨੇ ਐਨਆਰਆਈ ਕੋਟੇ ਦੀਆਂ ਸੀਟਾਂ ਭਰਨ ਦੇ ਲਈ ਨਵੇਂ ਦਿਸ਼ਾ ਨਿਰਦੇਸ਼ ਤੈਅ ਕੀਤੇ ਨੇ, ਜਿਸ ਦੇ ਵਿੱਚ ਇਹ ਸੀਟਾਂ ਐਨਆਰਆਈ ਉਮੀਦਵਾਰਾਂ ਦੇ ਵਿੱਚੋਂ ਹੀ ਭਰਨ ਦੀਆਂ ਹਦਾਇਤਾਂ ਦਿੱਤੀਆਂ ਗਈਆਂ। ਜਲੰਧਰ ਦੇ ਵਿੱਚ ਗਲੀ 'ਚ ਜਾ ਰਹੇ ਸ਼ਖਸ ਤੋਂ ਦਿਨ ਦਿਹਾੜੇ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਦਰਅਸਲ ਬਾਈਕ ਸਵਾਰ ਚਾਰ ਬਦਮਾਸ਼ਾਂ ਨੇ ਚਿੱਟੇ ਦਿਨ ਗਲੀ ਦੇ ਵਿੱਚ ਜਾ ਰਹੇ ਮੋਟਰਸਾਈਕਲ ਸਵਾਰ ਸ਼ਖਸ ਤੋਂ ਤੇਜ਼ਧਾਰ ਹਥਿਆਰਾਂ ਦੀ ਨੋਕ ਦੇ ਉੱਤੇ ਲੁੱਟ ਕੀਤੀ ਤੇ ਤੇ ਫਰਾਰ ਹੋ ਗਏ। ਜਲੰਧਰ ਦੇ ਵਡਾਲਾ ਚੌਕ ਨੇੜੇ ਫਰੈਂਡਸ ਕਲੋਨੀ ਦੀ ਇਹ ਪੂਰੀ ਘਟਨਾ ਦੱਸੀ ਜਾ ਰਹੀ ਹੈ ਔਰ ਸੀਸੀਟੀਵੀ ਤਸਵੀਰਾਂ ਵੀ ਇਸ ਦੀਆਂ ਸਾਹਮਣੇ ਆਈਆਂ।
ਉਧਰ ਗੋਹਾਣਾ ਦੇ ਆਯੁਰਵੈਦਿਕ ਮੈਡੀਕਲ ਕਾਲਜ ਨੇੜੇ ਤਿੰਨ ਜ਼ਿੰਦਾ ਕਾਰਤੂਸ ਮਿਲਣ ਤੋਂ ਬਾਅਦ ਹਫੜਾ ਦਫੜੀ ਦਾ ਮਾਹੌਲ ਨਜ਼ਰ ਆਇਆ। ਸੂਚਨਾ ਮਿਲਣ ਤੋਂ ਬਾਅਦ ਪੁਲਿਸ ਨੇ ਮੌਕੇ ਦੇ ਉੱਤੇ ਪਹੁੰਚ ਕੇ ਕਾਰਤੂਸ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ। ਪੁਲਿਸ ਨੇ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਧਾਰਾ ਪੱਚੀ, ਚੁਰੰਜਾ ਤੇ ਉਨਾਹਠ ਦੇ ਉੱਤੇ ਅਸਲਾ ਐਕਟ ਦੇ ਤਹਿਤ ਕੇਸ ਦਰਜ ਕੀਤਾ ਹੈ। ਕਾਲਜ ਦੇ ਆਲੇ ਦੁਆਲੇ ਲੱਗੇ ਤਮਾਮ ਸੀਸੀਟੀਵੀ ਵੀ ਪੁਲਿਸ ਦੇ ਵੱਲੋਂ ਖੰਗਾਲੇ ਜਾ ਰਹੇ ਨੇ। ਬਠਿੰਡਾ ਏਅਰਪੋਰਟ ਤੋਂ ਦਿੱਲੀ ਜਾਣ ਵਾਲੀ ਫਲਾਈਟ ਰੱਦ ਹੋ ਗਈ, ਜਿਸ ਕਾਰਨ ਯਾਤਰੀਆਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਬੋਰਡਿੰਗ ਟਿਕਟ ਕੱਟਣ ਤੋਂ ਬਾਅਦ ਇਹ ਫਲਾਈਟ ਰੱਦ ਹੋਈ। ਏਅਰਪੋਰਟ ਤੇ ਸੌ ਦੇ ਕਰੀਬ ਯਾਤਰੀ ਪਰੇਸ਼ਾਨ ਹੁੰਦੇ ਨਜ਼ਰ ਆਏ। ਯਾਤਰੀਆਂ ਨੇ ਏਅਰਲਾਈਨਸ ਦੇ ਖਿਲਾਫ ਰੋਸ ਜਤਾਇਆ, ਜਿਨ੍ਹਾਂ ਦੇ ਵਿੱਚੋਂ ਕਿਸੇ ਨੇ ਅੱਗੇ ਦਿੱਲੀ ਤੋਂ ਫਲਾਈਟ ਫੜਨੀ ਸੀ ਤਾਂ ਕਿਸੇ ਨੇ ਇੰਟਰਵਿਊ ਦੇਣੀ ਸੀ। ਲੋਕਾਂ ਨੇ ਖੱਜਲ ਖੁਆਰੀ ਦਾ ਬਣਦਾ ਮੁਆਵਜ਼ਾ ਮੰਗਿਆ। ਉਧਰ ਮੋਹਾਲੀ ਦੇ ਪਿੰਡ ਜੰਡਪੁਰ ਨੇ ਜੰਡਪੁਰ ਦੇ ਪ੍ਰਵਾਸ ਜੰਡਪੁਰ ਦੇ ਲੋਕਾਂ ਨੇ ਪ੍ਰਵਾਸੀਆਂ ਨੂੰ ਲੈ ਕੇ ਇੱਕ ਫਰਮਾਨ ਜਾਰੀ ਕੀਤਾ ਹੈ। ਪਿੰਡ ਦੇ ਵਿੱਚ ਪ੍ਰਵਾਸੀਆਂ ਤੇ ਕਈ ਤਰ੍ਹਾਂ ਦੀਆਂ ਪਾਬੰਦੀਆਂ ਲਗਾ ਦਿੱਤੀਆਂ ਗਈਆਂ ਨੇ, ਜਿਵੇਂ ਪ੍ਰਵਾਸੀਆਂ ਦੀ ਵੈਰੀਫਿਕੇਸ਼ਨ ਲਾਜ਼ਮੀ ਹੈ। ਪਿੰਡ 'ਚ ਰਾਤੀ ਨੌਂ ਵਜੇ ਤੋਂ ਬਾਅਦ ਪ੍ਰਵਾਸੀ ਘੁੰਮ ਨਹੀਂ ਸਕਣਗੇ। ਗੁਟਕਾ, ਪਾਨ, ਬੀੜੀ ਤੇ ਮਸਾਲਾ ਨਹੀਂ ਖਾ ਸਕਣਗੇ। ਇੱਕ ਕਮਰੇ 'ਚ ਦੋ ਤੋਂ ਵੱਧ ਪ੍ਰਵਾਸੀਆਂ ਦੇ ਰਹਿਣ ਦੇ ਉੱਤੇ ਮਨਾਹੀ ਹੈ। ਕਾਬਿਲੇ ਗੌਰ ਹੈ ਕਿ ਇਸ ਤੋਂ ਪਹਿਲਾਂ ਕੁਰਾਲੀ ਦੇ ਪਿੰਡ ਮੁੱਦੋ ਸੰਗਤੀਆਂ ਦੇ ਵਿੱਚ ਵੀ ਕੁਝ ਇਸ ਤਰੀਕੇ ਦਾ ਬੈਨ ਲਗਾਇਆ ਗਿਆ ਸੀ।
इस न्यूज हेडलाइंस के प्रायोजक
Aerotro Homes near Mohali Airport. Call nine two zero seven four nine two zero seven four.
News headlines के प्रायोजक।
Aerotro Homes near Mohali Airport. Call nine two zero seven four nine two zero seven four.